ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਾਰਾ, ਖਾਰਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਤੋਂ ਸਿੱਧੀ ਸੜਕ ਵੀ ਦੋਸਤੋ ਇਸ ਪਿੰਡ ਦੇ ਵਿੱਚ ਆਉਂਦੀ ਹੈ, ਢੀਮਾ ਵਾਲੀ ਵਾਂਦਰ ਜਟਾਣਾ ਹੋ ਕੇ। ਤੇ ਵੈਸੇ ਇਹ ਮੇਨ ਰੋਡ ਦੇ ਉੱਤੇ ਹੈ, ਕੋਟਕਪੂਰੇ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੀ ਜਿਹੜੀ ਸੜਕ ਹੈ ਉਹਦੇ ਉੱਪਰ ਲਾਸਟ ਪਿੰਡ ਹੈ ਇਸ ਸਾਈਡ ਤੇ ਮੇਨ ਰੋਡ ਦੇ ਉੱਤੇ। ਇਹ ਤੋਂ ਅੱਗੇ ਸਰਾਏ ਨਾਗਾ ਆਊਗਾ ਤੇ ਉਹ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਇਹ ਬਾਈ ਵਪਾਰ ਦਾ ਕੰਮ ਕਰਦਾ, ਪਰ ਇਹਦੇ ਕੋਲ ਪਸ਼ੂ ਜਿਹੜੇ ਉਹ ਆਉਂਦੇ ਵੀ ਬਹੁਤ ਆ ਤੇ ਵਿਕਦੇ ਵੀ ਬਹੁਤ ਆ, ਕਿਉਂਕਿ ਘਰਾਂ ਚੋਂ ਵੀਰ ਪਸ਼ੂ ਖਰੀਦਦਾ ਤੇ ਗਾਂਹ ਵਿਕਰੀ ਵਾਲੇ ਵੀਰ ਪਸ਼ੂ ਲੈ ਜਾਂਦੇ ਆ। ਅੱਜ ਜਿੰਨੀਆਂ ਗਾਵਾਂ ਦੀ ਵੀਡੀਓ ਬਣਾਉਣ ਵਾਸਤੇ ਆਏ ਸੀ ਉਹ ਪਹਿਲਾਂ ਸੇਲ ਹੋ ਗਈਆਂ, ਦੋ ਨਗ ਹੋਰ ਖੜੇ ਸੀ, ਸੋਚਿਆ ਤੁਹਾਨੂੰ ਇਹ ਦਿਖਾ ਦਿੰਨੇ ਆ। ਬਾਕੀ ਜਿਹੜਾ ਪਸ਼ੂ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਕਰ ਲਓਗੇ। ਇਸ ਵੀਡੀਓ 'ਚ ਸਾਹਮਣੇ ਜਰਸੀ ਗਾਂ ਗੱਭਣ ਹੈ ਤੇ ਇੱਕ ਗਾਂ ਬਿਲਕੁਲ ਤਾਜੀ ਸੂਈ ਹੈ ਤੇ ਇਹਨੇ ਕਾਫੀ ਕਲਰ ਦੀ ਵੱਛੀ ਨੂੰ ਜਨਮ ਦਿੱਤਾ ਹੈ, ਜਰਸੀ ਵੱਛੀ ਨੂੰ ਜਨਮ ਦਿੱਤਾ ਹੈ। ਆਓ ਜਾਣਕਾਰੀ ਬਾਈ ਤੋਂ ਲਈਏ, ਪਹਿਲਾਂ ਜਰਸੀ ਦਿਖਾਉਣੇ ਆ ਤੁਹਾਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸਿਓ।
ਕਾਲਾ ਜੀ।
ਕਾਲੇ ਬਾਈ, ਸੀਗੇ 6-7 ਨਗ ਪਹਿਲਾਂ ਤਾਂ ਫਿਰ?
ਹਾਂਜੀ ਹਾਂਜੀ ਹਾਂਜੀ।
ਅੱਛਾ ਚਲੋ ਹੁਣ ਆਪਾਂ ਇਹ ਜਰਸੀ ਦਿਖਾਉਣੇ ਆ। ਦੰਦੋਂ ਕਿਵੇਂ ਆ?
ਇਹ ਕਨਫਰਮ ਚਾਰ ਦੰਦ ਆ ਜੀ।
ਦਿਨ ਕਿੰਨੇ ਲਊ ਸੂਣ ਚ?
15 ਦਿਨ ਬਾਕੀ ਹੈ ਜੀ।
ਪਹਿਲਾ ਸੂਆ?
ਪਲੂਨ ਪਲੂਨ ਜੀ, ਹਾਂਜੀ।
ਡਿਮਾਂਡ ਕੀ ਰਹਿਣੀ ਹੈ ਬਾਈ?
ਬਸ ਇਹ 72,000 ਰੁਪਏ ਜੈਸਨ ਹੋਈ ਹੈ।
ਖੋਲ ਲਵੇ। ਸੋ ਦੋਸਤੋ 72,000 ਚ ਇੱਕ ਸੋਹਣੇ ਢਾਂਚੇ ਦੀ ਜਰਸੀ ਦਿਖਾ ਰਿਹਾ ਤੁਹਾਨੂੰ, ਚਾਰ ਦੰਦ ਹੈ, 15 ਦਿਨ ਬਾਕੀ ਹੈ, ਸੰਭਾਲ ਦਾ ਮੁੱਲ ਆ ਦੋਸਤੋ, ਤੇ ਜੇ ਨੇੜ ਆ ਗਈ ਫਿਰ ਤੁਹਾਨੂੰ ਇਸ ਭਾਅ ਚ ਮਿਲਣੀ ਨਹੀਂ ਕਿਤੋਂ। ਸੋ ਜੇ ਕੋਈ ਵੀਰ ਪਸੰਦ ਕਰਦਾ ਤਾਂ ਸੰਪਰਕ ਕਰਿਓ। ਚੰਗੇ ਢਾਂਚੇ ਦੀ ਜਰਸੀ ਹੈ, ਲੱਤਾਂ ਦੀ ਮਜ਼ਬੂਤ ਦਿਸਦੀ ਹੈ, ਬਾਕੀ ਵੀਡੀਓ 'ਚੋਂ ਵੀ ਤੁਹਾਨੂੰ ਜੱਜਮੈਂਟ ਹੋਊਗੀ। ਡਿਮਾਂਡ ਇਹਦੀ 72,000 ਹੈ ਤੇ ਸੂਆ ਇਹਨੇ ਪਹਿਲਾ ਸੂਣਾ ਹੈ, ਚਾਰ ਦੰਦ, 15 ਦਿਨਾਂ ਦੀ ਕੱਚੀ, 15 ਦਿਨ ਸਾਂਭਣੀ ਪਊ, ਪਰ ਜਿਹੜੇ 15 ਦਿਨ ਤੁਸੀਂ ਸੰਭਾਲੋਗੇ ਉਹਦਾ ਫਾਇਦਾ ਤੁਹਾਡਾ ਇਹ ਹੋ ਜਾਊਗਾ ਵੀ ਓਨੇ 'ਚ ਇਹ ਤਿਆਰ ਇਹਨੇ ਚੰਗੀ ਹੋਣਾ। ਸੋ ਇਹ ਪਹਿਲੇ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਅਗਾੜੀ ਅਗੂੜੀ ਚੰਗੀ ਹੈ, ਹਵਾਨੇ ਦੀ ਆਈ ਹੋਣੀ ਆ ਬਾਈ ਦੇ ਕੋਲ, ਜਗ੍ਹਾ ਦਾ ਉੱਪਰਾ ਕਰਦੀ ਹੈ ਤਾਂ ਹੀ ਭੱਜਦੀ ਨੱਸਦੀ ਹੈ। ਸਟਰਕਚਰ ਫੇਰ ਦੇਖ ਲਓ ਇਹਦਾ, ਮਜ਼ਬੂਤ ਆ ਪੂਰੀ। ਇਹ ਪਤਲੀਆਂ ਲੱਤਾਂ ਵਾਲੀ ਜਰਸੀ ਨਹੀਂ ਵੀ ਜਿਨ੍ਹਾਂ ਦਾ ਜਿਵੇਂ ਕੀਮਤ ਜੀ ਕਰਕੇ 35 40 ਤੇ ਉਵੇਂ ਕਿਹਾ ਜਾਂਦਾ ਵੀ ਵੇਖੋ ਭਾਈ ਘੱਟ ਭਾਅ ਦੀ ਜਰਸੀ, ਇਹ ਉਦਾਂ ਦੀ ਜਰਸੀ ਨਹੀਂ, ਮਜ਼ਬੂਤ ਲੱਤਾਂ ਵਾਲੀ ਜਰਸੀ ਦਿਸਦੀ ਹੋਣੀ ਤੁਹਾਨੂੰ। ਬਾਕੀ ਇਹਦਾ ਸਟਰਕਚਰ ਆ ਕੇ ਵੀ ਤੁਸੀਂ ਦੇਖ ਲਿਓ। ਇੱਕ ਗਾਂ ਬਿਲਕੁਲ ਤਾਜੀ ਸੂਈ, ਇਹ ਤਾਂ ਬਈ ਹਜੇ ਹੋਣੀ ਸੂਈ ਲੱਗਦੀ ਹੈ,
ਇਹ ਮਿੰਟ ਤਕਰੀਬਨ 15 ਮਿੰਟ ਹੋਏ ਜਗਜੀਤ।
ਜੇਰ ਹਜੇ ਪੈਣ ਵਾਲੀ ਹੈ।
ਹਾਂਜੀ ਹਾਂਜੀ, ਬਸ 15 ਮਿੰਟ ਹੋਏ।
ਠੀਕ ਹੈ, ਵੱਛੀ ਦਿੱਤੀ ਇਹਨੇ?
ਵੱਛੀ ਦਿੱਤੀ ਹੈ ਕਾਫੀ ਕਲਰ ਦੀ।
ਠੀਕ ਹੈ, ਕੀ ਡਿਮਾਂਡ ਰਹੂ ਇਹਦੀ?
ਇਹਦਾ ਬਸ 63,000 ਰੁਪਏ ਜਸਨ ਹੋਈ ਹੈ।
ਇਹ ਸੂਆ ਕਿੰਨਵਾਂ ਸੂਈ ਹੈ?
ਦੂਜਾ ਸੂਆ ਜੀ।
ਤੋਰ ਦੇ ਪਏ। 63,000 ਚ ਦੋਸਤੋ ਇਹ ਗਾਂ ਮਿਲੂ, ਹਜੇ ਹੋਣੀ ਸੂਈ ਹੈ, ਦੁੱਧ ਹਜੇ ਚੋਣ ਵਾਲਾ ਹੈ, ਵੱਛੀ ਨੂੰ ਜਨਮ ਦਿੱਤਾ, ਪਰ ਹਜੇ ਜੇਰ ਵਗੈਰਾ ਦੀ ਪੈਣ ਵਾਲੀ ਇਹ ਗੱਲ ਧਿਆਨ 'ਚ ਰੱਖ ਲਿਓ ਜੇ।
ਬੜੀ ਹਾਕੀ ਬਾਈ।
ਹਜੇ ਇਹ ਤੋਰਨ ਨਹੀਂ ਵੀ ਥੋੜੀ ਜੀ, ਕਿਉਂਕਿ ਬੱਚੇ ਤੋਂ ਪਸ਼ੂ ਥੋੜਾ ਔਖਾ ਤੁਰਦਾ, ਫਿਰ ਵੀ ਕੋਸ਼ਿਸ਼ ਕਰਦੇ ਹਾਂ ਵੀ ਤੋਰ ਕੇ ਤੁਹਾਨੂੰ ਦਿਖਾ ਦਈਏ।
ਕਾਫੀ ਕਲਰ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਜਿੰਨੀ ਕੁ ਬਣੀ ਹੈ ਉਹ ਹਵਾਨਾ ਤੁਹਾਡੇ ਸਾਹਮਣੇ ਹੈ। 63,000 ਇਹਦੀ ਡਿਮਾਂਡ ਹੈ। ਇਹਦੇ ਨਾਲ ਬੱਚਾ ਵੱਛੀ ਹੈ ਜਰਸੀ ਨਸਲ ਦੀ। ਸੋ ਇਹ ਗਾਂ ਦੋਸਤੋ, ਇਹਦੀ ਕੀਮਤ 63,000 ਬਾਈ ਨੇ ਰੱਖੀ ਹੈ ਤੇ ਦੂਜੀ ਗਾਂ ਦੀ ਕੀਮਤ 72,000 ਹੈ। ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ, ਉਹਦੀ ਤਸੱਲੀ ਤੁਸੀਂ ਕਰ ਲਿਓ।
ਬਾਕੀ ਠੰਡੀ ਹੈ।
1,35,000 ਜੋੜੇ ਦੀ ਡਿਮਾਂਡ ਹੈ। ਵੈਸੇ ਸੀਲ ਸ਼ਰੀਫ ਹੈ ਗਾਂ, ਪਰ ਹਜੇ ਹੋਣੀ ਸੂਈ ਕਰਕੇ ਤੁਹਾਨੂੰ ਇਸ ਤਰ੍ਹਾਂ ਖੜੀ ਦਿਸਣੀ ਹੈ। ਹਜੇ ਜੇਰ ਵਗੈਰਾ ਪਾਊਗੀ, ਫੇਰ ਸਾਫ਼ ਹੋਊਗੀ। ਤੇ ਕਈ ਗਾਵਾਂ ਸਾਫ਼ ਹੁੰਦਿਆਂ ਹੁੰਦਿਆਂ ਜਦੋਂ ਜੇਰ ਸਿੱਟਦੀਆਂ ਤੇ ਹਵਾਨਾ ਭਰਨਾ ਸ਼ੁਰੂ ਕਰ ਦਿੰਦੀਆਂ ਹੈ। ਹੁਣ ਦਾ ਹਵਾਨਾ ਜਿਹੜਾ ਉਹਦਾ ਰੁੱਖ ਤੁਸੀਂ ਵੀਡੀਓ 'ਚੋਂ ਦੇਖ ਲਿਆ। ਸੋ ਇਹ ਦੋ ਹੀ ਨਗ ਸੀ ਅੱਜ ਦੀ ਵੀਡੀਓ 'ਚ। ਵੈਸੇ 6-7 ਗਾਵਾਂ ਸੀ, ਪਰ ਉਹ ਵਿਕ ਗਈਆਂ, ਜਿਹਦੇ ਕਰਕੇ ਹੁਣ ਤੁਹਾਨੂੰ ਇਹ ਦੋ ਜਿਹੜੇ ਨਗ ਸਾਡੇ ਕੋਲ ਇਸ ਟਾਈਮ ਮੌਜੂਦ ਆ, ਉਹ ਤੁਹਾਨੂੰ ਦਿਖਾਤੇ ਆ। ਵਿਕੇ ਪਸ਼ੂ ਵੈਸੇ ਨਹੀਂ ਦਿਖਾਈ ਦੇ, ਕਿਉਂਕਿ ਉਹ ਜਿਹੜੇ ਘਰ ਕੋਲ ਜਾਣੇ ਆ, ਉਹਦਾ ਪਰਦਾ 100 ਹੁੰਦਾ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।